Welcome to my channel. ਅੱਜ ਅਸੀਂ ਕਣਕ ਤੋਂ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਆ ਚੀਜ਼ ਬਣਾ ਰਹੇ ਹਾਂ। ਪੁਰਾਣੇ ਸਮੇਂ 'ਚ ਤਾਂ ਇਸ ਚੀਜ਼ ਨੂੰ ਬਹੁਤ ਖਾਇਆ ਜਾਂਦਾ ਸੀ, ਪਰ ਹੁਣ ਦੇ ਸਮੇਂ ਵਿੱਚ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ, ਤੇ ਅਸੀਂ ਉਹ ਚੀਜ਼ ਜਿਹੜੀ ਹੈ ਦੁਬਾਰਾ ਬਣਾ ਕੇ ਤੁਹਾਨੂੰ ਯਾਦ ਦਿਵਾ ਰਹੇ ਹਾਂ, ਤੇ ਪੂਰੀ ਵੀਡੀਓ ਨਾਲ ਬਣੇ ਰਹੋ। ਆਓ ਦੇਖੀਏ। ਹਾਂਜੀ, ਇੱਧਰ ਦੇਖੋ, ਇਹ ਮੈਂ 1.5 ਕਿਲੋ ਕਣਕ ਲਈ ਆ। ਇਹਨੂੰ ਬਿਲਕੁਲ ਮੈਂ ਧੋ ਲਿਆ ਸੀ ਪਹਿਲਾਂ, ਸਾਫ਼ ਕਰ ਲਿਆ ਸੀਗਾ ਧੋ ਕੇ ਤੇ ਸੁਕਾ ਲਿਆ ਹੈ ਅੱਛੀ ਤਰੀਕੇ ਦੇ ਨਾਲ, ਤਾਂ ਕਿ ਇਹਦੇ ਵਿੱਚ ਕੋਈ ਵੀ ਥੋੜ੍ਹਾ ਬਹੁਤਾ ਵੀ ਮੋਇਸਚਰ ਜਿਹੜਾ ਨਾ ਰਵੇ। ਇਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ ਕਣਕ ਸਾਡੀ। ਇੱਧਰ ਮੈਂ 1.5 ਕਿਲੋ ਕਣਕ ਦੇ ਵਿੱਚ ਪੰਜ ਜਿਹੜੀਆਂ ਆ ਗੁੜ ਦੀਆਂ ਜਿਹੜੀਆਂ ਪੇਸੀਆਂ ਪਾ ਰਹੀ ਹਾਂ, ਕਿਉਂਕਿ ਇਹਦੇ ਵਿੱਚ ਜਿੰਨਾ ਗੁੜ ਹੋਊਗਾ ਓਨਾ ਇਹ ਟੇਸਟੀ ਲੱਗੂਗਾ। ਗੁੜ ਵੀ ਸਾਡਾ ਦੇਸੀ ਆ ਤੇ ਅਸੀਂ ਘਰ ਦੇ ਵਿੱਚ ਇਹ ਚੀਜ਼ ਜਿਹੜੀ ਆ ਆਪਣੀ ਬਣਾ ਰਹੇ ਆ ਤੇ ਬਿਲਕੁਲ ਇਹ ਸਾਫ਼ ਸੁਥਰੀ ਬਣੂਗੀ। ਸਾਫ਼ ਸੁਥਰੀ ਬਣੀ ਹੋਈ ਚੀਜ਼ ਜਿਹੜੀ ਹੈ ਸਾਡੀ ਸਿਹਤ ਨੂੰ ਠੀਕ ਰੱਖਦੀ ਆ ਤੇ ਇਹ ਤਾਕਤਵਰ ਬਹੁਤ ਬਣਦੀ ਹੈ ਜਿਹੜੀ ਚੀਜ਼ ਹੈ, ਬੱਚਿਆਂ ਨੂੰ ਖਾਸ ਕਰਕੇ ਦੇਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਜਿਹੜੇ ਗੁੜ ਆ ਅਸੀਂ ਉਹਨੂੰ ਛੋਟਾ ਛੋਟਾ ਕਰਕੇ ਤੋੜ ਕੇ ਤਿਆਰ ਕਰ ਲਈਏ। ਹਾਂਜੀ, ਦੇਖੋ, ਅਸੀਂ ਗੁੜ ਜਿਹੜਾ ਆ ਉਹਨੂੰ ਕੁੰਡੇ ਸੋਟੇ ਦੇ ਵਿੱਚ ਕੁੱਟ ਕੇ ਇਸ ਤਰ੍ਹਾਂ ਦਾ ਅਸੀਂ ਕਰ ਲਿਆ। ਦੇਖੋ, ਛੋਟੀਆਂ ਛੋਟੀਆਂ ਡਲੀਆਂ ਜਿਹੜੀਆਂ ਇਹਦੀਆਂ ਬਣ ਗਈਆਂ। ਹੁਣ ਅਸੀਂ ਇਹਨੂੰ ਕੱਪੜੇ ਉੱਤੇ ਰੱਖ ਕੇ ਐਦਾਂ ਤੇ ਅਗਲਾ ਜਿਹੜਾ ਸਟੈਪ ਕਰਾਂਗੇ। ਦੇਖੋ, ਕੱਪੜਾ ਜਿਹੜਾ ਅਸੀਂ ਇਦਾਂ ਦਾ ਮੋਟਾ ਕੱਪੜਾ ਲੈਣਾ ਆ, ਪਤਲਾ ਕੱਪੜਾ ਨਾ ਹੋਵੇ, ਇਦਾਂ ਦਾ ਹੋਵੇ ਜਿਹਦੇ ਆਸ-ਪਾਸ, ਜਿਹਦੇ ਆਰ-ਪਾਰ ਨਾ ਹਵਾ ਨਾ ਜਾਵੇ। ਇਦਾਂ ਦਾ ਅਸੀਂ ਕੱਪੜਾ ਲੈ ਲਿਆ ਆ, ਮੋਟਾ ਆ ਕਾਫੀ। ਤੇ ਇਸ ਤਰੀਕੇ ਦੇ ਨਾਲ ਅਸੀਂ ਗੁੜ ਜਿਹੜਾ ਆ ਖਿਲਾਰ ਲੈਣਾ ਆ। ਤੇ ਦੂਸਰੀ ਸਾਈਡ ਤੇ ਅਸੀਂ ਜਿਹੜਾ ਆ ਕਣਕ ਜਿਹੜੀ ਆ ਉਹ ਭੁੰਨ ਲਾਂਗੇ। ਕੁਛ ਨਹੀਂ ਪਾਉਣਾ ਅਸੀਂ, ਇਸ ਤਰ੍ਹਾਂ ਕੜਾਹੀ ਦੇ ਵਿੱਚ ਸੁੱਕੀ ਕਣਕ ਇਸ ਤਰ੍ਹਾਂ ਭੁੰਨ ਲੈਣੀ ਆ ਤੇ ਅੱਗ ਜਿਹੜੀ ਆ ਹੌਲੀ ਰੱਖਣੀ ਆ। ਦੇਖੋ, ਇਸ ਤਰੀਕੇ ਦੇ ਨਾਲ ਅੱਗ ਜਿਹੜੀ ਆ ਘੱਟ ਰੱਖਣੀ ਆ ਤੇ ਚਲਾਉਂਦੇ ਹੋਏ ਜਿਹੜੀ ਆ ਕਣਕ ਇਹਨੂੰ ਭੁੰਨਣਾ ਆ ਅਸੀਂ। ਕਣਕ ਤੁਹਾਡੀ ਸਾਫ਼ ਹੋਵੇ, ਇਹ ਜ਼ਰੂਰੀ ਗੱਲ ਆ, ਬਿਲਕੁਲ ਵੀ ਵਿੱਚ ਮਿੱਟੀ ਨਾ ਹੋਵੇ। ਧੋ ਕੇ ਹਮੇਸ਼ਾ ਜਿਹੜੀ ਕਣਕ ਆ ਉਹਨੂੰ ਸੁਕਾ ਕੇ ਵਧੀਆ ਤਰੀਕੇ ਦੇ ਨਾਲ, ਵਿੱਚ ਬਿਲਕੁਲ ਵੀ ਪਾਣੀ ਨਾ ਹੋਵੇ, ਸਿੱਲੀ ਨਾ ਹੋਵੇ ਕਣਕ, ਫਿਰ ਤੁਸੀਂ ਇਹ ਜਿਹੜੀ ਚੀਜ਼ ਬਣਾਓ, ਬਹੁਤ ਜ਼ਿਆਦਾ ਤਾਕਤਵਰ ਬਣਦੀ ਹੈ। ਬੱਚਿਆਂ ਨੂੰ ਦਿਓ, ਨਾਲੇ ਤੁਹਾਡੇ ਬੱਚਿਆਂ ਨੂੰ ਇਹ ਪਤਾ ਲੱਗੇ ਕਿ ਜਿਹੜੀ ਇਹ ਚੀਜ਼ ਬਣ ਰਹੀ ਆ, ਇਹ ਵੀ ਸਾਡੇ ਜਿਹੜੇ ਬਜ਼ੁਰਗ ਆ ਉਹ ਖਾਂਦੇ ਹੁੰਦੇ ਸੀ। ਇਹ ਜਿਹੜੀ ਚੀਜ਼ ਬਣਾ ਰਹੇ ਆ ਅਸੀਂ, ਇਹਨਾਂ ਨੂੰ ਰੋੜੇ ਕਹਿੰਦੇ ਆ। ਇਹ ਜਿਹੜੇ ਰੋੜੇ ਆ, ਇਹ ਪੁਰਾਣੇ ਸਮਿਆਂ ਦੇ ਵਿੱਚ, ਪੁਰਾਣੇ ਬਹੁਤੇ ਵੀ ਨਹੀਂ, 30, 40, 50 ਸਾਲ ਪਹਿਲਾਂ ਇਹ ਜਿਹੜੇ ਖਾਏ ਜਾਂਦੇ ਸੀ। ਹੁਣ ਤਾਂ ਬਿਲਕੁਲ ਹੀ ਅਲੋਪ ਹੋ ਗਏ ਆ ਇਹ। ਤੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀਆਂ ਅਲੋਪ ਹੋਈਆਂ ਚੀਜ਼ਾਂ ਆ, ਬੱਚਿਆਂ ਨੂੰ, ਅੱਜ ਦਿਆਂ ਨੂੰ ਨਹੀਂ ਪਤਾ, ਅੱਜ ਕੱਲ੍ਹ ਦੇ ਬੱਚਿਆਂ ਨੂੰ, ਉਹ ਜਿਹੜੀਆਂ ਚੀਜ਼ਾਂ ਬਣਾ ਕੇ ਦਿਖਾਈਆਂ ਜਾਣ ਤੇ ਬੱਚੇ ਇਹਨਾਂ ਨੂੰ ਖਾਣ। ਚਿਪਸ ਵਗੈਰਾ, ਨਮਕੀਨ, ਮੈਦੇ ਤੋਂ ਬਣੀਆਂ ਚੀਜ਼ਾਂ ਜਿਹੜੀਆਂ ਆ ਘੱਟ ਖਾਣ।
ਇਹ ਚੀਜ਼ਾਂ ਜਿਹੜੀਆਂ ਖਾਣ ਤੇ ਤੰਦਰੁਸਤ ਰਹਿਣ। ਹਾਂਜੀ, ਦੇਖੋ ਸਾਨੂੰ ਖੁਸ਼ਬੂ ਆਉਣੀ ਸ਼ੁਰੂ ਹੋ ਗਈ ਆ। ਜਿਸ ਤਰ੍ਹਾਂ ਕਣਕ ਜਿਹੜੀ ਆ ਭੁੱਜਦੀ ਆ ਤੇ ਖੁਸ਼ਬੂ ਆਉਂਦੀ ਆ, ਉਸ ਤਰ੍ਹਾਂ ਦੀ ਅਸੀਂ ਖੁਸ਼ਬੂ ਜਿਹੜੀ ਆ ਸਾਨੂੰ ਆ ਰਹੀ ਆ ਖੁਸ਼ਬੂ। ਹਲਕੀ ਹਲਕੀ ਭੁੱਜਣੀ ਸ਼ੁਰੂ ਹੋ ਗਈ ਹੈ। ਜਦੋਂ ਇਹ ਹਲਕਾ ਜਿਹਾ ਬਰਾਊਨ ਕਲਰ ਹੋ ਜਾਊਗਾ ਇਹਦਾ ਤੇ ਭੁੱਜ ਜਾਊਗੀ, ਫਿਰ ਅਸੀਂ ਇਹਨੂੰ ਰੋੜੇ ਬਣਾਉਣ ਲਈ ਤਿਆਰ ਸਮਝਾਂਗੇ। ਹੁਣ ਦੇਖਦੇ ਹਾਂ, ਥੋੜਾ ਜਿਹਾ ਹੋਰ ਇਹਨੂੰ ਅਸੀਂ ਭੁੰਨ ਲਈਏ। ਲਗਾਤਾਰ ਤੁਸੀਂ ਚਲਾਉਂਦੇ ਰਹਿਣਾ ਇਹਨੂੰ। ਦੇਖੋ, ਥੋੜਾ ਥੋੜਾ ਕਲਰ ਇਹਦਾ ਚੇਂਜ ਹੋਣ ਲੱਗ ਗਿਆ। ਦੇਖੋ, ਥੋੜਾ ਥੋੜਾ ਕਲਰ ਜਿਹੜਾ ਚੇਂਜ ਹੋ ਰਿਹਾ ਆ। ਇਸ ਤਰੀਕੇ ਦੇ ਨਾਲ ਗੁੜ ਦੇ ਵਿੱਚ ਅਸੀਂ ਕਣਕ ਜਿਹੜੀ ਆ ਮਿਕਸ ਕਰ ਲਈ ਆ ਤੇ ਇਹਨੂੰ ਫਟਾਫਟ ਅਸੀਂ ਬੰਦ ਕਰ ਦੇਣਾ ਤਾਂ ਕਿ ਜਿਹੜੀ ਗਰਮ-ਗਰਮ ਕਣਕ ਆ ਗੁੜ ਦੇ ਨਾਲ ਚਿਪਕ ਜਾਵੇ ਤੇ ਜਿਹੜੀ ਸਾਡੀ ਰੋੜੇ ਆ ਉਹ ਵਧੀਆ ਤਰੀਕੇ ਦੇ ਨਾਲ ਬਣ ਜਾਣ। ਇਸ ਤਰੀਕੇ ਦੇ ਨਾਲ ਅਸੀਂ ਬੰਦ ਕਰ ਦੇਣਾ। ਉਸ ਤੋਂ ਬਾਅਦ ਇਹਨੂੰ ਇਦਾਂ ਇਦਾਂ ਕਰ ਦੇਣਾ ਤਾਂ ਕਿ ਮਿਕਸ ਜਿਹਾ ਹੋ ਕੇ ਕਣਕ ਜਿਹੜੀ ਆ ਗੁੜ ਦੇ ਨਾਲ ਚਿਪਕ ਜਾਵੇ। ਹਾਂਜੀ, ਦੇਖੋ, ਬੋਰੀ ਲਪੇਟ ਕੇ ਅਸੀਂ ਉਹਦੇ ਉੱਪਰ ਛੋਟੀ ਜਿਹੀ ਟੋਕਰੀ ਰੱਖ ਕੇ ਉੱਪਰ ਜਿਹੜਾ ਕੁੰਡਾ ਆ ਮੂਧਾ ਮਾਰ ਦਿੱਤਾ ਤਾਂ ਕਿ ਭਾਰ ਦੇ ਨਾਲ ਇਹ ਜਿਹੜਾ ਆ ਗੁੜ ਕਣਕ ਦੇ ਨਾਲ ਚਿਪਕ ਜਾਵੇ। ਤੇ ਜਦੋਂ ਬਣਨਗੇ ਅਸੀਂ ਤੁਹਾਨੂੰ ਦਿਖਾਵਾਂਗੇ। ਜਦੋਂ ਪੂਰੀ ਤਰ੍ਹਾਂ ਇਹ ਤਿਆਰ ਹੋ ਗਏ ਰੋੜੇ, ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਵੀ ਜ਼ਰੂਰ ਬਣਾਇਓ, ਸਾਡੀ ਵੀਡੀਓ ਨਾਲ ਬਣੇ ਰਹੋ। ਬਹੁਤ ਜ਼ਿਆਦਾ ਤਾਕਤਵਰ ਹੁੰਦੇ ਆ।
ਹਾਂਜੀ, ਦੇਖੋ ਹੁਣ ਬਣ ਕੇ ਜਿਹੜੇ ਰੋੜੇ ਤਿਆਰ ਹੋ ਗਏ ਆ। ਗੁੜ ਜਿਹੜਾ ਆ ਦਾਣਿਆਂ ਦੇ ਨਾਲ ਚਿਪਕ ਚੁੱਕਾ ਆ ਪੂਰੀ ਤਰ੍ਹਾਂ, ਕਿਉਂਕਿ ਜਿਹੜੇ ਗਰਮ-ਗਰਮ ਦਾਣੇ ਸੀਗੇ ਉਹਨਾਂ ਨੇ ਗੁੜ ਦੇ ਵਿੱਚ ਮਿਕਸ ਹੋ ਜਾਣਾ ਸੀ ਛੇਤੀ, ਤੇ ਉਹ ਸਾਡਾ ਜਿਹੜਾ ਹੈਗਾ ਆ ਰੋੜੇ ਜਿਹੜੇ ਬਣ ਚੁੱਕੇ ਆ। ਬਹੁਤ ਜ਼ਿਆਦਾ tasty ਦੇਖਣ ਵਿੱਚ ਲੱਗ ਰਹੇ ਆ ਔਰ ਖਾਣ ਵਿੱਚ ਓਨੇ ਹੀ ਹੈਲਦੀ ਹੋਣਗੇ। ਤੁਸੀਂ ਵੀ ਆਪਣੇ ਬੱਚਿਆਂ ਨੂੰ ਨਮਕੀਨ ਬਿਸਕਿਟਸ ਤੋਂ ਦੂਰ ਰੱਖੋ। ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਣਾ ਕੇ ਉਹਨਾਂ ਨੂੰ ਦਿਓ ਤਾਂ ਕਿ ਉਹ ਚਿਪਸ ਵਗੈਰਾ, ਨਮਕੀਨ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਆ ਚੀਜ਼ਾਂ ਉਹਨਾਂ ਨੂੰ ਨਾ ਖਾਣ ਤੇ ਹੈਲਦੀ ਰਹਿਣ। ਮੇਰੇ ਤਰ੍ਹਾਂ ਤੁਸੀਂ ਇਹ ਜ਼ਰੂਰ ਖਾਣਾ ਬਣਾ ਕੇ ਤੇ ਮੈਨੂੰ ਦੱਸਣਾ।
ਇਸ ਤਰ੍ਹਾਂ ਦੀ ਅਸੀਂ ਹੋਰ ਵੀਡੀਓ ਲੈ ਕੇ ਆਵਾਂਗੇ। ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ ਤਾਂ ਕਿ ਤੁਹਾਨੂੰ ਵੀਡੀਓ ਮਿਲਦੀਆਂ ਰਹਿਣ।
Thank you.